ਹਾਂਜੀ, ਦੁਬਈ ਵਰਗੇ ਨਜ਼ਾਰੇ ਨਹੀਂ ਲੱਭਣੇ ਬਈ, ਔਖਾ। ਗੱਡੀ 'ਚ ਹੀ ਆ, 2 ਮਹੀਨੇ ਹੋ ਗਏ ਆ। ਦੋ ਚੀਜ਼ਾਂ ਦਾ ਫਾਇਦਾ ਇੱਥੇ, ਇੱਕ ਪੈਸੇ ਦਾ ਦੁਬਈ ਨਾਲੋਂ, ਤੇ ਇਹ ਆ ਵੀ ਯੂਰਪ ਘੁੰਮ ਕੇ ਦੇਖ ਲਿਆ, ਕਦੀ ਸਵਿਟਜ਼ਰਲੈਂਡ, ਕਦੀ ਇਟਲੀ, ਕਦੀ ਫਰਾਂਸ, ਕਦੀ ਜਰਮਨੀ, ਆਲ ਯੂਰਪ ਘੁੰਮ ਕੇ ਦੇਖ ਲਿਆ ਕੀ ਹਿਸਾਬ ਕਿਤਾਬ ਆ। ਨਹਾਉਣ ਧੋਣ ਦਾ ਵੀ, ਹਾਂ ਹੁਣ ਚੱਲ ਨਹਾਉਣ ਨੂੰ ਮਿਲਿਆ ਤਾਂ ਯਾਰ ਹੁਣੀ ਚੱਲੇ ਆ ਨਹਾਉਣ। ਇਹ ਤਾਂ ਨਹਾਉਣ ਨੂੰ ਨਹੀਂ ਇੱਥੇ ਲੱਭਦਾ ਭਰਾਵਾ। ਜਰਮਨ 'ਚ ਤਾਂ ਪੈਸੇ ਲੱਗਦੇ ਆ, 3 ਕੁ ਯੂਰੋ ਲੱਗਦੇ ਆ, 4 ਯੂਰੋ ਕਈ ਜਗ੍ਹਾ। ਫਰਾਂਸ 'ਚ ਅਜੇ ਫ੍ਰੀ ਆ। ਫਰਾਂਸ ਵਾਲੇ ਅਮੀਰ ਲੱਗਦੇ ਮੈਨੂੰ। ਜੇ ਫਰਾਂਸ ਵਾਲਿਆਂ ਕੋਲ ਪੈਸੇ ਹੈਗੇ ਲੱਗਦਾ ਜਿਹੜਾ ਫ੍ਰੀ 'ਚ ਨਹਾਉਣ ਨੂੰ ਦੇਈ ਜਾਂਦੇ, ਨਹੀਂ ਤਾਂ ਫ੍ਰੀ 'ਚ ਨਹਾਉਣ ਨੂੰ ਨਹੀਂ ਮਿਲਦਾ ਯੂਰਪ 'ਚ। ਹੁਣ ਗਰਮੀਆਂ ਆ ਗਈਆਂ, ਹੁਣ ਤਾਂ ਰੋਜ਼ ਹੀ ਨਹਾ ਲਓ ਤਾਂ ਚਾਹੇ ਦੂਏ ਦਿਨ ਹੀ ਨਹਾ ਲਓ ਕਹਿ ਲਓ। ਸਿਆਲਾਂ 'ਚ ਤਾਂ ਤਿੰਨ ਤਿੰਨ ਦਿਨ ਕੱਢ ਦਈਦੇ ਸੀ ਵੀ ਐਤਵਾਰ ਦਾ ਨਹਾਤਾ, ਚੱਲ ਬੁੱਧਵਾਰ ਨੂੰ ਨਹਾਵਾਂਗੇ, ਬੁੱਧਵਾਰ ਦਾ ਨਹਾਤਾ, ਚੱਲ ਹੁਣ ਸ਼ਨੀਵਾਰ ਨੂੰ ਨਹਾਵਾਂਗੇ। ਤੇ ਠੀਕ ਆ, ਵਧੀਆ ਚੱਲੀ ਜਾਂਦਾ। ਥੋੜ੍ਹਾ ਜਿਹਾ ਇਕੱਲਾਪਨ ਆ ਇੱਥੇ, ਹੋਰ ਕੁਛ ਨਹੀਂ ਆ। ਕਈ ਫਿਜ਼ੀਕਲੀ ਮੈਂਟਲੀ ਡਿਸਟਰਬ ਹੋਏ ਆ ਇੱਥੇ ਲੋਕ, ਤੇ ਕਈ ਚਲ ਵੀ ਗਏ ਆ ਛੱਡ ਕੇ ਇਸ ਦੁੱਖੋਂ ਵੀ ਹੋ ਨਾ ਜਾਈਏ। ਤੇ ਹੁਣ ਸਾਡਾ ਕੀ ਬਣੂ, ਇਹ ਤਾਂ ਹੁਣ ਪਤਾ ਲੱਗੂ ਸਮੇਂ ਰਹਿੰਦੇ ਹੀ ਵੀ ਕੀ ਹੁੰਦਾ। ਜਾਂ ਸਾਨੂੰ ਨਹੀਂ ਪਤਾ ਲੱਗਣਾ, ਦੂਜੇ ਨੂੰ ਪਤਾ ਲੱਗੂ ਵੀ ਸਾਰੇ ਹੋਇਆ, ਉਹ ਤਾਂ ਸਦਾਈ ਗਏ ਆ ਇਹ। ਤੇ ਦੂਆ ਹੀ ਦੱਸੂ, ਆਪ ਨੂੰ ਨਹੀਂ ਪਤਾ ਲੱਗਣਾ ਵੀ ਦਿਮਾਗੀ ਸੰਤੁਲਨ ਹਿੱਲ ਗਿਆ ਆ। ਹੁਣ 10 ਘੰਟੇ ਗੱਡੀ ਚਲਾ ਕੇ ਆਇਆ ਹੁਣ, ਤੇ ਹੁਣ ਰੋਕੀ ਆ ਗੱਡੀ ਅਜੇ, ਮੇਰੇ ਖਿਆਲ ਨਾਲ 8 ਵੱਜ ਗਏ ਤਾਂ ਅਜੇ ਧੁੱਪ ਹੀ ਆ ਸਪੇਨ 'ਚ। ਤੇ ਨਹਾ ਆਈਏ, ਨਹਾ ਕੇ ਫਿਰ ਕਰਦੇ ਆਂ ਗੱਲਬਾਤ। ਲੈ ਵੀ ਨਹਾ ਧੋ ਕੇ ਹੋ ਗਏ ਆ ਵਿਹਲੇ, ਤੇ ਹੁਣ ਬਣਾਈਏ ਰੋਟੀ ਪਾਣੀ। ਰੋਟੀ ਪਾਣੀ ਜੇ ਸਾਦੀ ਰੋਟੀ, ਆਟਾ ਗੁੰਨੀਏ ਪਹਿਲਾਂ ਤਾਂ। ਕੰਮ ਬਹੁਤ ਆ। ਇੱਦਾਂ ਵੀਡੀਓ ਬਣਾਉਣ ਲੱਗਾ, ਕਹਿੰਦਾ ਕੈਮਰਾ ਚਾਹੀਦਾ ਮੈਨੂੰ ਕਿਤੇ ਰੱਖ ਕੇ ਬਣਾਉਣ ਨੂੰ। ਇਸ ਹਿਸਾਬ ਨਾਲ ਹੱਥ 'ਚ ਫੜ ਕੇ ਵੀਡੀਓ ਬਣਾਉਣ ਲੱਗ ਗਿਆ ਤਾਂ ਕੰਮ ਕਰ ਹਟਿਆ। ਤੇ ਪਹਿਲਾਂ ਹੁਣ ਆਟਾ ਗੁੰਨੀਏ ਤਾਂ ਰੋਟੀ ਲਾਈਏ। ਦਾਲ ਬਣੀ ਹੋਈ ਆ, ਕੱਲ੍ਹ ਦੀ ਬਣਾਈ ਸੀਗੀ, ਅੱਜ ਦਾ ਆਪਣਾ ਚੱਲ ਜਾਣਾ ਉਹਦੇ ਨਾਲ। ਤੇ ਰੋਟੀ ਪਾਣੀ ਖਾਈਏ ਤੇ ਸੌਂਈਏ ਟਾਈਮ ਨਾਲ, ਕਿਉਂਕਿ ਬਾਹਰ ਤਾਂ ਨਹੀਂ ਹੋਣਾ ਹਨੇਰਾ ਇਸ ਹਿਸਾਬ ਨਾਲ। ਇਸ ਹਿਸਾਬ ਨਾਲ ਤਾਂ ਲੋ ਹੀ ਰਹਿਣੀ ਆ। ਆਹ ਸ਼ੀਸ਼ਾ ਦੇਖੋ ਕਿੰਨਾ ਗੰਦਾ ਹੋਇਆ ਆ, ਮੱਛਰ ਵੱਜ ਵੱਜ ਕੇ, ਵੱਜ ਵੱਜ ਕੇ। ਪਹਿਲਾਂ ਇਹਨੂੰ ਵੀ ਸਾਫ਼ ਕਰਾਂ ਬਾਹਰੋਂ, ਫੇਰ ਬਣੂਗੀ ਕਹਾਣੀ ਅਗਲੀ। ਇਹਨੂੰ ਸਾਫ਼ ਕੀਤਾ ਜਾਵੇ, ਫੇਰ ਬਣੂਗੀ ਗੱਲਬਾਤ ਸ਼ੀਸ਼ੇ ਵਾਲੀ ਵੀ। ਅੱਜ ਦਾ ਦਿਨ ਤਾਂ ਕੱਢਤਾ ਮੱਛਰ ਵੱਜ ਵੱਜ ਕੇ ਨਾ, ਸਾਫ਼ ਨਹੀਂ ਹੋਇਆ ਪ੍ਰੋਪਰ। ਬਾਹਰ ਤਾਂ ਦਿਨ ਹੀ ਰਹਿਣਾ ਤੇ ਆ ਮੇਰੇ ਖਿਆਲ ਨਾਲ 7:30, 8 ਵੱਜ ਚੱਲੇ ਆ, ਇੱਦਾਂ 9, 9:30 ਤੱਕ ਹਨੇਰਾ ਹੋਊਗਾ। ਤੇ ਆਪਾਂ ਰੋਟੀ ਪਾਣੀ ਖਾ ਕੇ ਤੇ ਕਰੀਏ ਆਰਾਮ। ਸ਼ਾਮੀਂ ਗਰਮੀ ਲੱਗਦੀ ਸੀਗੀ, ਹੁਣ ਠੰਡ ਹੋ ਗਈ ਆ ਸਵੇਰੇ ਸਵੇਰੇ। ਇੰਨੀ ਵੀ ਨਹੀਂ ਹੈਗੀ, ਪਰ ਹੈਗੀ ਆ ਥੋੜ੍ਹੀ ਠੰਡ। ਹਾਂ, ਸਵੇਰੇ ਸਵੇਰੇ ਠੰਡ ਹੁੰਦੀ ਆ, ਦੁਪਹਿਰ ਨੂੰ ਥੋੜ੍ਹੀ ਗਰਮੀ ਹੋ ਜਾਂਦੀ ਆ। ਤੇ ਉੱਠੇ ਆ, ਚਾਹ ਬਣਾਈਏ ਪਹਿਲਾਂ ਤਾਂ, ਚਾਹ ਪੀਏ ਤਾਂ ਫੇਰ ਚੱਲੀਏ ਕੰਮਾਂ ਤੇ।
ਲਓ ਜੀ, ਪਾਣੀ رکھ تا تے ایہہ چ آؤگی ਅਰਜਨ ਸ਼ਾਲ ਚੂਰਨ, ایہدی چاہ بنوگی۔ ਅਰਜਨ ਸ਼ਾਲ ਚੂਰਨ ਦੀ ਚਾਹ ਬਣੂਗੀ۔ ਇਹ ਚਾਹ ਪੱਤੀ ਨਹੀਂ ਪਾਉਣੀ, ایہدی ਚਾਹ ਬਣੂਗੀ۔ کنا کو پائیے؟ اندازے نال ای پا دئیے۔ ਕਹਿੰਦੇ ایہناں صحت ਠੀਕ ਰਹਿੰਦੀ ਆ۔ دیکھ لیندے ہن کنی کو ਠੀਕ ਰਹਿੰਦੀ ਆ۔ سارا ای نہ پے جاوے، ایہہ نہ ہووے ਸਾਰੀ ਸਿਹਤ اکو دن ای ਠੀਕ ਹੋ جاوے۔ کرتا اوہی کم، پے ای گیا کہ نہیں؟ زیادہ ای پے گیا۔ چل کوئی نہیں، ایہہ چ پانی ہور ایڈ کر کے ایہنوں وکھرا کڈھ لیندے آں، فیر دوبارہ فیر بنا لاں گے۔ صحیح آ۔ تے اج ایہدی چاہ پیتی جاؤگی، دیکھدے آں ایہناں کی فرق پیندا۔ کہندے ایہناں کولیسٹرول صحیح ہو جاندا آ تے ہور بیماری رہت آ۔ لا لیندے حساب کتاب ایہدا وی۔ باہر کی ماحول آ؟ باہر دھپ چڑھ گئی آ، دن چڑھیا ہویا آ، گڈیاں کھڑیاں آ۔ تے شیشے دا وائپر چلا کے دیکھنا سی ہن۔ میں کل پانی پایا، پانی دا لیول لو ہو گیا سیگا، جیہدے کر کے اوہ پانی چل نہیں رہیا تے مچھر شیشے تے وجدے پئے سی۔ تاں آہ دیکھو نشان پے گئے ہوئے آ۔ یا ایہنوں وائپر اک واری چلا کے دیکھدا، نہیں آ تاں اوہناں اک وار شیشہ صاف کردے آں، جیہڑا ہینڈ وائپر آ، اوہناں سرف سرف لا کے نا مکس کر کے تاں اوہ کریے۔ کپڑے سکنے پائے اوہ اگے، کپڑے وی کل دھو لئے سیگے، ایتھے ملیا سی موقع تے میں کہیا کپڑے دھوئے جان۔ کدی کدی دا موقع ملدا وی تہانوں کم ہے نہیں تے سویرے 8 وجے توں بعد پتا لگنا تے بندہ آرام نال فیر جدوں 4 کو وجے ویہلا ہووے، 5 وجے شام نوں یا 6 وجے وی، رات نوں 9 وجے تک ہنیرا ہوندا تے بندہ کم آرام نال کر لیندا اپنے۔ باقی گلاں دیاں گلاں، کھلارا نہیں مکدا گڈی چوں، جنی مرضی صفائی کری جاؤ، نواں فیر پے ای جاندا، کچھ نہ کچھ کھلر ای جاندا فیر۔ کوئی ایدھر پیا ہویا سامان۔ ایہہ تاں طریقے نال پہلے دن توں ای وی جتھوں چیز چکی آ اوتھے رکھنی نا، فیر نہیں پیندا کھلارا۔ تے میرے ورگا کہندا چل رکھ دے ایتھے، بعد چ چک لاں گے، فیر کتھے چک ہوندی چیز، فیر رہ ای جاندی آ۔ چاہ وی اپنی بندی پئی آ۔ پانی ہن میں زیادہ پا لیا ایہدے چ، ارجن دی شال زیادہ پے گئی سی۔ میں کہیا ہن پانی زیادہ پا کے ایہنوں کڈھ لؤں گا وکھرا، کلا پانی پین نوں، ہے نا۔ تے باقی جیہڑے پدارتھ ہوؤگے اوہ چ مٹھا پتی پا، مٹھا تاں، پتی تاں پاؤنی نہیں۔ ددھ وغیرہ پا کے تھوڑا جیہا گلابی چاہ بنا لاں گے، رنگ تھوڑا دیکھن نوں سوہنا لگوگا، کیونکہ مٹھے تے ددھ دی چاہ ہوندی آ ایہہ تاں۔ چلو ایہدا رنگ دین نوں پتی پا لئی جے پا لیا۔
ਪਰ ਪੱਤੀ ਵਾਲੀ ਚਲੋ ਚਾਹ ਦਾ ਸਵਾਦ ਵੱਖਰਾ, ਉਹ 'ਚ ਇਲਾਇਚੀਆਂ ਪਾ ਲੈਂਦਾ ਬੰਦਾ, ਸੌਂਫ ਜਵੈਣ ਕੁਛ ਪਾ ਲੈਂਦਾ ਨਾ। ਇਹਦੇ 'ਚ ਹੁਣ ਏਦਾਂ ਦਾ ਕੁਛ ਨਹੀਂ ਪੈਣਾ, ਸਾਦਾ ਭੋਜਨ 'ਚ ਹੀ ਐਡ ਹੋ ਗਏ ਆ। ਤੇ ਰਾਤੀਂ ਵੀ ਰੋਟੀਆਂ ਆਪ ਹੀ ਲਾਹ ਗਿਆ ਸੀ, ਉਦੋਂ ਫਿਰ ਮੈਂ ਨਹਾ ਧੋ ਕੇ ਤਾਂ ਬਾਅਦ ਵਿੱਚ ਕੰਮ ਕਰਨ ਲੱਗ ਗਿਆ। ਮੈਂ ਕਿਹਾ ਮੋਬਾਈਲ ਦਾ ਖਹਿੜਾ ਛੱਡੀਏ, ਪਹਿਲਾਂ ਕੰਮ ਨਿਬੇੜ ਲਈਏ, ਤੇ ਨਹੀਂ ਤਾਂ ਮੋਬਾਈਲ ਵੱਲ ਨੂੰ ਹੋ ਜਾਈਏ ਤਾਂ ਕੰਮ ਰਹਿ ਜਾਂਦਾ। ਠੀਕ ਹੈ ਜੀ। 1 ਵੱਜ ਕੇ ਤੇ 33 ਮਿੰਟ, ਤੜਕੇ ਦੇ 1 ਵੱਜ ਗਏ ਆ। ਰਾਤ ਨੂੰ ਲਾ ਕੇ ਗੱਡੀ ਰੋਡ ਤੇ ਡਬਲ ਇਸ਼ਾਰੇ ਤੇ ਸਾਈਡ ਤੇ, ਮੈਂ ਕਿਹਾ ਚਾਹ ਪੀਤੀ ਜਾਵੇ। ਨੀਂਦ ਆ ਰਹੀ ਸੀ ਤਾਂ ਅਜੇ ਸਫ਼ਰ ਬਾਕੀ ਆ, ਤਾਂ ਮੈਂ ਕਿਹਾ ਚਾਹ ਤੋਂ ਬਿਨਾਂ ਗੱਲ ਬਣਨੀ ਨਹੀਂ। ਦੁੱਧ ਜ਼ਿਆਦਾ ਪੈ ਗਿਆ, ਕਾਲੀ ਘੱਟ ਬਣੀ ਆ, ਕਾਲੀ ਚਾਹ ਨਾਲ ਗੱਲ ਬਣਨੀ ਸੀਗੀ। ਚੱਲ ਕੋਈ ਨਹੀਂ, ਫੇਰ ਕਾਲੀ ਕਰ ਲਾਂਗੇ। ਰੋਡ ਤੇ ਖੜ੍ਹੇ ਆ, ਇੱਧਰ ਮੈਂ ਵੀ ਦੀਂਹਦਾ ਵਿੱਚ। ਤੇ ਉਹ ਰੋਡ, ਅਜੇ ਸਫ਼ਰ ਬਹੁਤ ਪਿਆ। ਕਿੰਨੇ ਕਿਲੋਮੀਟਰ ਰਹਿ ਗਏ? 161 ਕਿਲੋਮੀਟਰ ਪਿਆ ਆ ਅਜੇ ਟੋਟਲ ਆ 161 ਕਿਲੋਮੀਟਰ। ਆਈਡੀਆ ਨਾਲ ਕਹਿੰਦੇ ਤੜਕੇ 3 ਵਜੇ ਪਹੁੰਚਾਂਗੇ, 3 ਵੱਜ ਕੇ 4 ਮਿੰਟ ਤੇ। ਬਾਕੀ ਦੇਖੋ, 2.5 ਘੰਟੇ ਲੱਗਣਗੇ। ਇਹ ਕਹੀ ਜਾਂਦਾ ਇਹਨੂੰ ਇਗਨੋਰ ਹੀ ਕਰਦੇ। ਇਹ ਐਸੇ ਰੂਟ ਦੱਸਦੇ ਆ, ਕਹਿੰਦੇ ਸਿੱਧਾ ਜਾਈ ਜਾ 17 ਕਿਲੋਮੀਟਰ ਅੱਗੇ। 161 ਕਿਲੋਮੀਟਰ ਬਾਕੀ ਆ, ਤਾਂ ਤੜਕੇ ਦੇ 1:30 ਵੱਜ ਗਿਆ, ਤਾਂ 1:30 ਤੇ 1:30, 3, ਨਹੀਂ, 3:30, 3:45 ਹੋ ਜਾਣੇ ਆ। ਇਹ ਫਿਰ ਕਾਰ ਦੇ ਹਿਸਾਬ ਨਾਲ ਦੱਸਦਾ ਹੋਣਾ, 3:30, 3:45 ਹੋ ਜਾਣੇ ਆ। ਡਬਲ ਇਸ਼ਾਰੇ ਲਾ ਕੇ ਤਾਂ ਗੱਡੀ ਖੜ੍ਹੀ ਕੀਤੀ ਆ। ਉਹ ਚਾਹ ਵੀ ਬਾਹਰ ਨਾ ਆ ਜਾਵੇ। ਜਾਈਦਾ ਘਰਾਂ ਵਿੱਚ ਨੀ ਚੱਕ, ਪੀਏ ਚਾਹ ਤੇ ਗਾਈਏ ਆਨੰਦ ਮੰਗਲ ਤੇ ਚਲੀਏ ਆਪਣੀ ਡਿਊਟੀਆਂ ਤੇ ਰਾਤ ਵਾਲੀ। ਫੇਰ ਮੁੜ ਕੇ ਤੜਕੇ ਰੋਕ ਦੇਣੀ ਗੱਡੀ ਤੇ ਫੇਰ ਕਰਾਂਗੇ ਰੈਸਟ। ਚੱਲਦੀ ਗੱਡੀ ਤੇ ਹੁਣ ਕੈਮਰਾ ਏਦਾਂ ਲਾਉਣਾ ਪੈਣਾ ਪਿੱਛੇ, ਲੈਣੇ ਹੀ ਪੈਣੇ ਕੈਮਰੇ ਕੂਮਰੇ, ਫੇਰ ਗੱਲ ਬਣੂ। ਉਹ ਥੱਕ ਜਾਂਦਾ ਬੰਦਾ ਯਾਰ ਬੈਠਾ ਬੈਠਾ ਵੀ।